ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਲੁਧਿਆਣੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਲੋਟਬੱਦੀ। ਲੋਟਬੱਦੀ ਪਿੰਡ ਦੇ ਵਿੱਚ ਆ, ਰਾਏਕੋਟ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਚਾਰ ਜਾਨਵਰ ਵਿਕਾਊ ਆ ਤੇ ਇੱਕ ਸੋਨਾਲੀਕਾ ਟਰੈਕਟਰ 750 DI ਵਿਕਾਊ ਆ। ਸਾਰਾ ਕੁਝ ਵਿਖਾਊਂਗਾ, ਜਿਹੜਾ ਕੋਈ ਤੁਹਾਨੂੰ ਜੱਚ ਜੂਗਾ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਂਦੇ ਆਪਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਸਾਰੇ ਠੀਕ ਨੇ, ਤੁਸੀਂ ਦੱਸੋ?
ਸਭ ਓਕੇ ਜਮਾ? ਠੀਕ ਆ ਬਾਈ।
ਹਾਂ, ਜਗਰੂਪ ਸਿੰਘ ਆ ਵੀਰੇ।
ਨਾਮ ਇੱਕ ਵਾਰੀ ਸਾਂਝਾ ਕਰ।
ਹਾਂ ਹਾਂ
ਜਗਰੂਪ ਸਿੰਘ। ਜਗਰੂਪ ਬਾਈ, ਫਿਰ ਅੱਜ ਜਾਨਵਰ ਚਾਰ ਤੇ ਇੱਕ ਸੋਨਾਲੀਕਾ ਟਰੈਕਟਰ ਹਨਾ।
ਹਾਂ, ਸੋਨਾਲੀਕਾ ਟਰੈਕਟਰ। ਹਾਂ ਹਾਂ,
ਟਰੈਕਟਰ ਤੋਂ ਹੀ ਸ਼ੁਰੂਆਤ ਕਰ, ਆਪਾਂ ਸਵਾਦ ਐਂਡ ਕਰਾਂਗੇ। ਕਿਹੜਾ ਮਾਡਲ ਟਰੈਕਟਰ ਬਾਈ?
ਟਰੈਕਟਰ 10 ਮਾਡਲ ਜੀ।
10 ਮਾਡਲ ਹੈ। ਠੀਕ ਆ ਬਾਈ, ਤੇ ਘਰੇ ਹੀ ਚਲਾਇਆ ਚੁਲਾ ਤੁਸੀਂ ਆਪ?
ਹਾਂ, ਘਰੇ ਘਰੇ ਵੀਰੇ, ਘਰੇ।
ਠੀਕ ਆ ਬਾਈ, ਠੀਕ ਆ।
ਹਾਂ, ਓਕੇ, ਸਾਰਾ ਕੁਝ ਓਕੇ, ਗੇਅਰ ਇੰਜਣ ਕਣੀ ਸਾਰਾ ਓਕੇ।
ਓਕੇ ਆ ਜਮਾ ਇੰਜਨ ਉਂਜਨ? ਠੀਕ। ਮਾਡਲ 10, ਪੰਜਾਬ ਨੰਬਰ ਆ ਬਾਈ ਕੇ?
ਹਾਂ ਹਾਂ, ਪੰਜਾਬ ਆ।
ਪੰਜਾਬ ਨੰਬਰ ਆ।
ਹਾਂ ਜੀ, ਕਾਪੀ ਚਿੱਪ ਵਾਲੀ।
ਚਿੱਪ ਵਾਲੀ ਕਾਪੀ ਬਾਈ? ਚਿੱਪ ਵਾਲੀ, ਠੀਕ ਆ ਬਾਈ, ਓਕੇ ਆ। ਤੇ ਚਲਾਈ ਚਲੂਈ ਦੇ ਵਿੱਚ ਕਿਵੇਂ ਆ?
ਪੂਰਾ ਵਧੀਆ।
ਵੀ ਕਰਨ ਤੋਂ ਬਾਅਦ ਜੇ ਕੋਈ ਲੈ ਜਾਵੇ ਤਾਂ ਰੁਪਈਆ ਲਾਉਣਾ ਤਾਂ ਨਹੀਂ ਪੈਣਾ, ਵੀ ਜਾ ਕੇ ਵਾਹੀ ਕਰੂਗਾ ਸਿੱਧੀ, ਹਨਾ?
ਹਾਂ ਹਾਂ ਹਾਂ, ਕਿਸੇ ਪਾਸੇ ਝਾਕਣ ਦੀ ਲੋੜ ਨਹੀਂ ਹੈਗੀ। ਹਾਂ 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 ਜੀ, ਹਾਂ ਜੀ, ਹਾਂ।
ਠੀਕ ਆ ਬਾਈ, ਠੀਕ ਆ, ਠੀਕ ਆ। ਅੱਛਾ ਬਾਈ, ਤੇ ਐਂ ਦਾ ਮੈਨੂੰ ਹੁਣ ਇਹ ਵੇਚਣਾ ਆਪਾਂ ਹਨਾ, ਇਹਦਾ ਫਿਰ ਕੀ ਰੇਟ ਰੱਖਿਆ ਹੋਇਆ?
ਇਹ 3.20 ਹੈ ਜੀ,
3 ਵੀਹ 10 ਮਾਡਲ ਆ, ਤੇ ਦੇ ਕਿੰਨੇ ਤੋਂ ਦਿਆਂਗੇ ਆਪਾਂ ਐ ਜਸਟ ਨੂੰ ਕਾਟੇ ਬਾਟੇ ਕਰਕੇ ਜਾਵਾਂ
10 ਦਾ ਦੇ ਦਾਂਗੇ, 10 ਦਾ।
ਹੈ? 3.10 ਦਾ?
ਹਾਂ ਜੀ, ਮੋਹਰਾਂ ਨਾਲ ਖਿੱਚ ਪਾੜ ਕਰੇ ਅਗਲਾ।
ਠੀਕ ਆ ਬਾਈ, ਠੀਕ ਆ ਬਾਈ। ਇਹ ਤਾਂ ਮੰਨ ਲਾ ਵੀ ਕਹਿਣ ਤੋਂ ਭਾਵੇਂ ਵੀ ਤਿੰਨ ਦੇ ਆਸੇ ਪਾਸੇ ਹੀ ਮਿਲਣਾ ਵਾ, ਗੱਲ ਬੜਾ ਨਹੀਂ ਵੀ 2 2.5 ਵਾਲਾ ਫੋਨ ਨਾ ਲਾਵੇ।
ਹਾਂ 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 ਹਾਂ, ਉਹ ਬਸ ਬਸ ਉਹ ਨਾ ਲਾਵੇ। ਹਾਂ ਹਾਂ, ਇਹ ਠੀਕ।
ਹਾਂ ਠੀਕ ਆ ਬਾਈ, ਓਕੇ। ਤੇ ਮੰਨ ਲਾ ਜੈਕ ਪ੍ਰੈਸ਼ਰ ਪ੍ਰੂਸ਼ਰ ਓਕੇ ਚੱਕਦਾ ਜਮਾ ਜੈਕ
ਪ੍ਰੈਸ਼ਰ ਹਾਂ ਜੱਕ ਚੱਕਦਾ, ਉਹ ਪ੍ਰੈਸ਼ਰ ਨਹੀਂ ਹੈਗਾ, ਸਟੀਅਰਿੰਗ ਨਹੀਂ ਪ੍ਰੈਸ਼ਰ। ਹਾਂ ਹਾਂ, ਪਾਵਰ ਨਹੀਂ ਹੈਗਾ, ਸਿੰਪਲ।
ਤੇ ਪਾਵਰ ਨਹੀਂ ਗਾ ਹੈ? ਠੀਕ ਆ ਬਾਈ, ਠੀਕ ਆ।
ਹਾਂ
ਮਾਰ ਕੇ ਟਾਇਰ ਤਾਂ ਹੈਗੇ ਆ 60 ਪੈਸੇ ਹੋਣਗੇ ਮਗਰਲੇ ਤੇ ਅਗਲੇ ਬਾਈ ਨਵੇਂ ਹੀ ਆ ਕਿਹੜੇ?
ਹਾਂ, ਟਾਇਰ ਹੈਗੇ ਆ। ਹਾਂ, 60 ਪੈਸੇ ਹੋਣਗੇ ਮਗਰਲੇ। ਹਾਂ ਹਾਂ, ਨਹੀਂ ਨਾ ਨਾ, ਮੈਂ ਉਹ ਵੀ ਅੱਧੇ ਨੇ।
ਉਹ ਵੀ 60 ਪੈਸੇ ਹੀ ਆ, ਉਹ ਵੀ ਅੱਧੇ ਹੀ ਆ।
ਹਾਂ ਹਾਂ ਹਾਂ
ਅੱਧੇ ਟਾਇਰ ਮੂਹਰਲੇ ਆ, ਮਗਰਲੇ 60 ਪੈਸੇ, ਇੰਜਨ ਗੇਅਰ ਦਾ ਓਕੇ ਆ। 10 ਮਾਡਲ ਆ, ਪੰਜਾਬ ਨੰਬਰ ਆ, ਖਚਾਈ ਦੇ ਖਚੂਈ ਦੇ ਵਿੱਚ ਓਕੇ ਦੀ ਰਿਪੋਰਟ ਆ ਜਮਾ। ਤੇ ਆ ਸ਼ਰਾਰਤੀ ਮੁੰਡੇ ਨੇ ਬਕਸਾ ਬੁਕਸਾੜਾ ਡਬਲ ਲਵਾਇਆ ਹਨਾ ਬਾਈ, ਇਹ ਨਾਲ ਹੀ ਤੇਰੇ ਨਾ ਹੁਣ ਕਿਤੇ ਇਹ ਮੁੱਕਰ ਜਾਣ ਬਾਅਦ ਚ ਟਰੈਕਟਰ ਦਾ ਬਕਸਾ ਨਾ ਦੇਣ ਹੈ।
ਹਾਂ ਜੀ, ਹਾਂ, ਨਾਲ ਦੀ ਨਾਲ ਹੀ ਨਾਲ। ਹਾਂ, ਨਹੀਂ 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 ਨਹੀਂ, ਇਹ ਨਹੀਂ ਨਹੀਂ।
ਨਹੀਂ ਠੀਕ ਆ ਬਾਈ, ਠੀਕ ਆ। ਤੇ ਆ ਜਾਓ ਹੁਣ ਬਾਈ ਗਾਂ ਵਾਲੇ ਪਾਸੇ, ਇਹ ਗਾਂ ਦੇ ਬਾਰੇ ਦੱਸੀ ਬਾਈ ਕੀ ਡਿਟੇਲ ਆ।
ਇਹ ਗਾਂ ਜਿਹੜਾ 5 ਮਹੀਨੇ ਦੀ ਗੱਭਣ, ਤੇ ਹੁਣ ਦੁੱਧ ਬਸ 4 ਲੀਟਰ ਹੋਊਗਾ।
ਠੀਕ ਆ। ਤੇ ਇਹ ਮਿਲਦੀ ਇੱਕ ਟਾਈਮ ਹੀ ਆ ਕਿ ਦੋਵੇਂ ਟਾਈਮ ਹੀ ਮਿਲਦੀ?
ਦੋਨੇ ਟਾਈਮ, ਦੋਵੇਂ ਟਾਈਮ। ਹਾਂ,
ਜੇ ਕੋਈ ਸੇਵਾ ਕਰ ਲੇ ਵਧਣ ਦਾ ਚਾਂਸ ਹੈ?
ਹੋ ਸਕਦਾ।
ਹੋ ਸਕਦਾ।
ਹਾਂ, ਵੀ ਹੁਣ 5 ਮਹੀਨੇ ਦੀ ਗੱਭਣ ਆ, ਵੀ ਹੁਣ ਤਾਂ ਡਰਾਈਆਂ ਵਾਲੇ ਸਿਸਟਮ ਤੇ, ਹਾਂ, ਸਿਸਟਮ ਤੇ ਚੱਲਿਆ।
5 ਮਹੀਨਿਆਂ ਦੀ ਗੱਭਣ, ਡਰਾਈ ਵਾਲੇ ਸਿਸਟਮ। ਹਾਂ ਠੀਕ ਆ।
ਹਾਂ, ਪੂਰੀ ਸੀਲ ਠੰਡੀ।
ਅੱਛਾ ਬਾਈ, ਸੀਲ ਠੰਡੀ ਹੁੰਦੀ ਚੋਣ ਚ ਕਿੰਨੇ ਦੀ ਦੇ ਦਿਆਂਗੇ ਬਾਈ ਇਹ?
ਇੱਕੋ ਹੀ ਗੱਲ, 42,000 ਰੁਪਏ ਦੇ ਦਿਆਂਗੇ।
ਹਾਂ, ਦੇਣ ਲੈਣ ਸੇ ਸਾਂਭਣੀ ਕਰਨੀ ਆ, ਕਾਟੇ ਵਾਟੇ ਕਰਦੀ ਜਮਾਂ।
ਹਾਂ ਹਾਂ, ਪੂਰੇ 40, ਪੂਰੇ 40 ਦੀ ਵੇਚ ਦੇ।
ਮੈਂ ਵੇਚਦਾ, ਮੈਂ ਵੇਚਦਾ 35,000 ਦੀ ਜਾਨ।
35 ਦੀ ਘੱਟ ਆ, 38,000 ਰੁਪਏ ਦੀ ਜਾਣ ਦੇ।
ਨਾ ਜਾਣਦੇ ਵੇਖ ਜਾਂ 35 ਦੀ ਜਾਣਦੇ, ਹੁਣ ਨਾੜੀ ਕਰੀ ਬਾ ਕੋਈ ਨਹੀਂ।
ਚੱਲ ਤੇ ਠੀਕ ਆ, ਚੱਲ ਠੀਕ ਖੋਲ ਦੇ, ਕੋਈ ਨਾ ਖੜੀ ਰਹਿਣ ਦੇ।
ਹਾਂ ਬਾ ਤੋਰਦੇ ਮਾੜੀ ਜੀ ਨੂੰ, ਖੋਲ ਦਈਏ ਕਿ ਲੋੜ ਹੀ ਨਹੀਂ, ਖੜੀ ਰਹਿੰਦੇ ਰਹਿੰਦੇ ਤੂੰ ਉਹ ਤੋਰਦਾ ਪੱਕਾ ਪੁੱਕਾ ਤਾਂ ਨਹੀਂ ਬਣਾਉਂਦੀ।
ਹਾਂ ਹਾਂ ਠੀਕ ਆ, ਨਾ ਜਮੀ ਨਹੀਂ, ਜਮੀ ਨਹੀਂ ਵੀਰੇ।
ਬਸ ਠੀਕ ਆ, Okay okay.
ਹਾਂ ਠੀਕ।
ਆਹ ਨੀਲੀ ਦੀ ਟੇਢੀ ਧਾਰੀ ਵਾਲੀ ਬਾਰੇ ਦੱਸੀ, ਇਹ ਫਿਰ ਕਿੰਨੇ?
ਇਹ ਤੇ ਤਾਰਾ ਇਹਨੇ 9ਵਾਂ ਮਹੀਨਾ ਲੱਗਿਆ ਹੋਗਾ।
ਇਹਨੂੰ 9ਵਾਂ ਮਹੀਨਾ ਲੱਗਿਆ ਹੋਇਆ ਵੀ ਕਹਿਣ ਤੋਂ ਭਾਵੇਂ ਆ ਤੇ ਮਹੀਨਾ ਕੋਈ ਪੱਠੇ ਪਾਉਣੇ ਪੈਣਗੇ।
ਹਾਂ ਹਾਂ ਹਾਂ, ਮਹੀਨੇ ਪੱਠੇ ਪਾਉਣੇ ਪੈਣਗੇ। ਹਾਂ ਹਾਂ ਹਾਂ,
ਤੇ ਅੱਛਾ ਸੂਆ ਇਹ ਕਿੰਨਵਾਂ ਸੂਗੀ ਬਾਈ?
ਦੂਜਾ।
ਦੂਜਾ ਸੂਗੀ।
ਹਾਂ, ਆਰਾਮ ਨਾਲ ਅੱਖਾਂ ਮੀਚ ਕੇ ਵੀਰੇ।
ਦੁੱਧ 10-11 ਕਿਲੋ ਦੇ ਜੂਗੀ ਬਾਈ। ਠੀਕ ਆ ਬਾਈ।
ਹਾਂ, ਦਰਮਿਆਨੀ ਸੇਵਾ ਤੇ
ਇਹ ਠੀਕ ਹੈ, ਇਹ ਕਿੰਨੇ ਦੇ ਦਿੱਤੀ? ਹਾਂ ਨਾ ਹੈ ਕਾਟੇ ਬਾਟੇ ਕਰਕੇ ਜਮਾਂ ਐਨ ਕਿਹਾ ਵੀ ਲੁਧਿਆਣੇ ਵਾਲੇ ਮੈਂ ਸੁਣਿਆ ਵੀ ਪਸ਼ੂ ਸਸਤਾ ਦੇ ਦਿੰਦੇ ਆ।
ਵੀਰੇ 80,000 ਰੁਪਏ ਦੇ ਦੇ, 80,000।
ਹੁਣ ਤੂੰ ਦੱਸ ਵੀ ਤੂੰ ਲੁਧਿਆਣੇ ਜ਼ਿਲ੍ਹੇ ਦਾ ਵੀ ਕਿੰਨੇ ਦੀ ਦੇਣੀ ਆ, ਦੱਸ ਗੱਲ ਨੂੰ ਬੇੜਾ ਇੱਕੋ ਹੀ ਗੱਲ ਆ, ਕਾਟ ਬਸ 70 ਦੀ ਜਾਣਦੇ ਯਾਰ, ਕੋਈ ਨਹੀਂ ਨਿਬੇੜ ਕੰਮ।
ਠੀਕ ਹੈ, ਇੱਕੋ ਹੀ ਗੱਲ, 75,000 ਰੁਪਏ। ਅੱਛਾ
ਤੋਰ ਦੇ ਮਾੜੀ ਜੀ ਨੂੰ, ਖੋਲ ਦੇ। ਲੈ ਵੀ ਮਿੱਤਰੋ, ਇਹ ਮਹੀਨਾ ਇੱਕ ਪੱਠੇ ਪਾਉਣੇ ਆ ਤੇ ਉਦੋਂ ਬਾਅਦ ਵੈਸੇ ਦੁੱਧ ਤਾਂ ਸਾਰਾ ਉਹ ਮੁੰਡਿਆਂ ਦੋਵਾਂ ਨੇ ਪੀ ਲਿਆ, ਪਰ ਚੱਲ ਕੋਈ ਗੱਲ ਨਹੀਂ, ਆਪਾਂ ਹੁਣ ਤੁਹਾਨੂੰ ਫਿਰ ਵੀ ਮੈਂ ਦਵਾ ਦਿੰਦੇ। ਸ਼ਰਾਰਤੀ ਆ ਬੰਦੇ ਬਾਈ, ਆਹ ਵੇਖ ਲਓ ਵੀ ਐਨ ਓਕੇ ਦੀ ਰਿਪੋਰਟ ਆ ਜਮਾਂ। ਮੈਂ ਸਾਂਭਣ ਵਾਲੀ ਆ ਇਕੱਲੀ, 2 4 10 20 ਦਿਨਾਂ ਨੇ ਲਾਏ ਪੈ ਜਾਣਾ ਕਿਉਂ ਬਾਈ, ਤੇ ਬਾਅਦ ਜਿਹਨੇ 25 ਦਿਨਾਂ ਨੂੰ ਸੱਜਣਾ।
ਹਾਂ ਹਾਂ, ਤੁਰ ਪਈ ਮੈਂ ਸਾ, ਤੁਰ ਪਈ ਨਾ। ਹਾਂ
ਓਕੇ, ਥੋੜਾ ਦਾਗੀ ਜਿਹੀ ਹੋ ਗਈ ਹਨਾ, ਇਹ ਕਟਿੰਗ ਕਰਕੇ ਆ ਕਿ ਕੀ ਕਰ ਮੱਖੀਆਂ ਮੁੱਖੀਆਂ ਦੇ ਦਾਗ ਆ?
ਹਾਂ ਹਾਂ ਹਾਂ, ਕਿਵੇਂ ਆ?
ਹਾਂ
ਇਹ ਨਹੀਂ ਹੈਗਾ, ਇਹ ਆ ਉਹੀ ਹੈ ਵੀਰੇ।
ਉਹੀ ਆ। ਠੀਕ ਆ ਬਈ, ਓਕੇ।
ਹਾਂ ਹਾਂ, ਹਟ ਜਾ।
ਕਈ ਵਾਰੀ ਐ ਹੁੰਦਾ ਨਾ ਪਸ਼ੂ ਅੰਦਰ ਬੰਨਿਆਂ ਨਾਲ ਵੀ ਹੋ ਜਾਂਦਾ ਬਈ ਇਹ। ਹਾਂ ਨਹੀਂ ਠੀਕ ਆ ਬਈ, ਓਕੇ ਦੀ ਰਿਪੋਰਟ ਆ। ਅੱਛਾ ਇਹਦੇ ਬਾਰੇ ਜੁਗਨੀ ਬਾਰੇ ਦੱਸੀ ਮੈਨੂੰ, ਇਹਦੀ ਕੀ ਡਿਟੇਲ ਆ?
ਇਹਨੂੰ 6ਵਾਂ ਮਹੀਨਾ ਲੱਗਿਆ ਵੀਰੇ।
ਠੀਕ ਆ, ਦੁੱਧ ਦਿੰਦੀ ਹੈ ਕੋਈ ਕਿ ਨਹੀਂ?
ਦੁੱਧ ਦਿੰਦੀ ਸੀਗੀ ਵੀਰੇ, ਜਿਹੜਾ ਪਰ ਚੋਕੇ ਦੇਖੀ ਆ ਲਈ ਆ, ਆਪਣੇ ਘਰੇ ਆ ਕੇ ਨਹੀਂ ਖੜੀ ਹੈਗੀ, ਉੱਪਰਾ ਕਰਕੇ ਮੈਂ ਇਹਨੇ ਕੱਖ ਨਹੀਂ ਚੱਕੀ।
ਅੱਛਾ ਤੂੰ ਉੱਥੇ ਕਿੰਨਾ ਚੋ ਕੇ ਲਿਆਇਆ ਸੀ
ਮੈਂ ਉੱਥੇ 5 ਲੀਟਰ ਚੋਕੇ ਲਿਆ ਸੀ ਦੋਨਾਂ ਟਾਈਮਾਂ ਦਾ,
ਦੋਵਾਂ ਟਾਈਮਾਂ ਦਾ? ਠੀਕ ਆ, ਤੇ ਹੁਣ ਤੇਰੇ ਘਰੇ ਨਹੀਂ ਆ ਕੇ ਮਿਲੀ ਹਨਾ, ਤੈਨੂੰ ਤਾਂ ਨਹੀਂ ਇਹਨੇ ਦਿੱਤਾ ਡੰਗ ਵੀ ਇੱਕ ਹੈ?
ਮਿਲੀ ਨਹੀਂ ਹੈਗੀ ਨਾ। ਇਹਦੇ ਦਿੱਤਾ ਵਾ ਤੇ ਟੀਕਾ ਲਾ ਕੇ ਆਪਾਂ ਚੋਈਏ, ਟੀਕਾ ਤੇਜ ਵੀ ਸਕਦੀ ਆ, ਆਪਾਂ ਟੀਕਾ ਲਾਇਆ ਨਹੀਂ ਹੈਗਾ ਮੈਂ ਤੈਨੂੰ।
ਹਾਂ ਹਾਂ ਠੀਕ ਵੀ ਯਾਰ ਇਹਨੇ ਕਹਿਣ ਤੋਂ ਭਾਵਾ ਜੇ ਨਾ ਵੀ ਦਊਗੀ ਵੈਸੇ ਵੀ ਇਹਨੇ 1.5-2 ਮਹੀਨੇ ਹੀ ਮਿਲਣਾ ਬਾਈ, ਛੇਆਂ ਦੀ ਗੱਬਣਾ ਹਨਾ, ਸੱਤਾਂ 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 ਤੇ ਅੱਠਾਂ ਤੇ ਹਾਂ ਮੈਂ ਭਾਜੀ ਜਾਂਦੀ ਆ ਬਾਈ, ਕਹਿਣ ਨੂੰ ਕੋਈ ਲੁੱਕ ਕਹੀ ਜਾਵੇ ਹਨਾ।
ਹਾਂ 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 ਹਾਂ, ਉਹੀ ਤਾਂ ਗੱਲ। ਹਾਂ, 8 ਮਹੀਨੇ ਦਾ ਮਸਾ ਦਿੰਦੀ ਆ। ਹਾਂ ਇਹ ਗੱਲ, ਹਾਂ ਹਾਂ ਹਾਂ, ਇਹ ਗੱਲ ਆ,
ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਇੱਕੋ ਹੀ ਗੱਲ ਆ, 70,000 ਰੁਪਏ ਦਊਂਗਾ।
ਹਾਂ ਹਾਂ, ਤੇ ਨਾ ਕਾਟੇ ਬਾਟੇ ਜਾਵਾਂ। ਨਹੀਂ ਯਾਰ ਹੋਰ ਖਿੱਚ, ਹੋਰ ਖਿੱਚ ਗਈ, 65 ਦੀ ਦੇਣੀ ਆ ਹੈ।
ਹੈਂ ਬੋਲ। 65 ਦੀ ਫਿਰ ਬਾਹਰੋਂ ਫਿਰ ਅਗਲਾ ਕਹੇ ਨਾ ਬਾਅਦ ਚ।
ਹਾਂ ਦੁੱਧ ਵੀ ਦੇ ਨਹੀਂ ਕਹਿੰਦਾ ਜਾਊਗੀ ਬਸ ਠੀਕ ਆ।
ਹਾਂ ਹਾਂ, 65 ਦੀ ਦੇ ਦਾਂਗੇ, ਚੱਲ ਠੀਕ ਆ।
ਤੋਰ ਦੇ ਮਾੜਾ ਜਿਹਾ ਇਹਨੂੰ ਵੀ, ਖੋਲ ਦੇ ਬਾਈ।
ਹਾਂ ਹਾਂ ਠੀਕ।
ਲੈ ਵੀ ਮਿੱਤਰੋ,
ਫਿਰ ਮਗਰੋਂ ਵਾਲਾ ਖੱਚ ਪਾੜ ਕਰੀਏ ਨਾ, ਉਹ ਗੱਲ ਲੱਜਤ ਨਹੀਂ ਆਉਂਦੀ।
ਨਹੀਂ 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 ਬਸ ਜਦੋਂ ਮੈਂ ਹੀ ਕਰਤੀ ਫਿਰ ਇਹ ਤੋਂ ਬਾਅਦ ਹੁਣ ਕਰੂਗਾ ਫਿਰ ਉਹ ਉਹਨੂੰ ਦਈ ਨਾ ਤੂੰ, ਗੱਲ ਖਤਮ।
ਹਾਂ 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 ਹਾਂ
ਉਹਨੂੰ ਕਹ ਮੈਂ ਨਹੀਂ ਦੇਣੀ ਯਾਰ, ਮੇਰੀ ਘਰੇ ਖੜੀ ਆ ਕਿ ਮੈਂ ਕਿਹੜਾ ਚੋਰੀ ਖੋਲ ਕੇ ਲਿਆਇਆ।
ਹਾਂ ਹਾਂ ਹਾਂ
ਠੀਕ ਆ ਬਾਈ, ਮੈਂ ਸਾਂਭਣ ਵਾਲੇ ਨੂੰ ਕੀ ਮਾੜੀ ਆ ਯਾਰ ਹਨਾ ਬਾਈ, ਚੀਜ਼ ਤਾਂ ਹੈ ਹੈਂ ਕੱਦ ਬਾਡੀ ਵਾਲੀ ਆ, ਅੰਗਾ ਪੈਰਾਂ ਵਾਲੀ ਮੈਂ ਆ, ਤਿਆਰ ਹੋਈ ਮੈਂ ਚੰਗੇ ਕੀਮਤ ਤੇ ਵੇਚਣ ਵਾਲੀ ਆ ਯਾਰ।
ਹਾਂ, ਬਸ ਉਹੀ ਤਾਂ ਗੱਲ ਹੈ, ਡਬਲ ਬਣੂ ਨਾ, ਡਬਲ ਬਣੂ ਜਾ ਕੇ। ਹਾਂ ਹਾਂ,
ਮਹੀਨੇ ਦਾ 4 ਹੀ ਪੱਠੇ ਪਾਉਣੇ ਆ ਹੈ, ਗੁਆਂਢੀਆਂ ਦੇ ਵੱਢ ਵੁੱਢ ਲਿਆਂਦੇ ਰਾਤ ਨੂੰ ਚੱਕ ਕੇ ਤੇ ਪਾਈ ਗਿਆ ਹਨਾ ਬਾਈ, ਮੈਂ ਤਿਆਰ ਹੋ ਜਾਣੀ।
ਬਸ। ਹਾਂ,
ਅੱਛਾ ਬਾਈ ਆਹ ਇਹਦੇ ਬਾਰੇ ਦੱਸੀ ਦੋਗਲੀ ਬਾਰੇ।
ਇਹ ਬੈੜੀ ਪਲੂਣ ਸੂਈ ਆ ਵੀਰੇ, ਪਹਿਲਣੀ।
ਹਾਂ, ਪਹਿਲਣੀ। ਠੀਕ ਆ। ਕਿਦਣ ਸੂਈ ਆ ਬਾਈ?
ਉਹ ਜਿਵੇਂ ਤੁਸੀਂ ਜੇ ਆਪਾਂ ਕਹੀਏ ਇੱਧਰ ਬੰਨੀ ਵੀ ਆ, ਇੱਕਣ ਕਹਿੰਦੀ ਕੁਛ ਨਹੀਂ ਵੀਰਾ।
ਹਾਂ,
ਲੈ ਲੈ ਹਾਂ ਲਓ, ਚਾਹੇ ਇੱਕ ਨਹੀਂ ਬੈਠ ਜਾਓ।
ਠੀਕ ਆ, ਓਕੇ। ਨਹੀਂ ਠੀਕ। ਇਹਨੂੰ ਚੋਦ ਗਿਆ ਨਿਆਣਾ ਪਾ ਕੇ?
ਹਾਂ ਚੋ ਦੋ, ਆਪਾਂ ਭੋਰਾ ਕੇ ਜਵਾਕ ਬਹਾਵਾਂਗੇ ਚੋਣ ਨੂੰ।
ਹਾਂ, ਫਿਰ ਤਸੱਲੀ। ਬਸ ਠੀਕ ਆ, ਇਹਨੂੰ ਛੱਡ ਬੱਚਾ ਬਸ।
ਹਾਂ ਹਾਂ, ਆ ਛੱਡ ਬੱਚਾ ਓਏ, ਇਹ ਆ
ਆ ਗੱਭਰੂਆ ਚੋਈਏ ਆ ਆ ਇਹ ਆ। ਲੈ ਵੀ ਮਿੱਤਰੋ, ਛੱਡਤਾ ਬੱਚਾ ਇਹਦੇ ਥੱਲੇ, ਕਿਉਂਕਿ ਮੈਂ ਤਾਂ ਚਵਾਉਣ ਲੱਗਾ, ਬਾਈ ਨੇ ਕਸੂਤੀ ਜੀ ਬੰਨੀ, ਮੈਂ ਕਹਿੰਦੇ ਵੀ ਬਾਈ ਨੂੰ ਕਲੀਅਰ ਪਹਿਲਾਂ ਮੈਂ ਵੀ ਕੀਤਾ ਵੈਸੇ ਆ ਕੇ।
ਪਾਲਾ ਨਿਆਣਾ।
ਅੱਛਾ, ਇਹ ਪਹਿਲਾਂ ਨਹੀਂ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਬਾਈ?
ਇਹਨੂੰ ਵੀਰੇ ਸੂਈ ਨੂੰ ਅੱਜ ਤੀਜਾ ਦਿਨ
ਕਿੰਨੇ ਦੁੱਧ ਤੇ ਚੱਲਦੀ ਆ ਬਾਈ ਹੁਣ ਜਗਰੂਪ ਬਾਈ?
10 ਲੀਟਰ ਹੋਊਗਾ ਵੀਰੇ, ਆਰਾਮ ਨਾਲ ਹੋਊਗਾ।
ਠੀਕ ਆ, 12-13 ਕਿਲੋ ਦੁੱਧ ਦੇ ਜੂਗੀ ਨਾ ਬਾਈ।
ਹਾਂ ਆਰਾਮ ਨਾਲ ਵੀਰੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਇਹ ਬੱਸਾ ਵੀਰੇ, ਬੱਸਾ।
ਚੋ ਬੱਚੀ ਦੇਗੀ ਕਿ ਬੱਚਾ? ਬੱਚਾ, ਠੀਕ ਆ ਬਾਈ, ਠੀਕ ਆ।
ਹਾਂ ਬੱਸਾ। ਇਹ ਹਾਂ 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 ਵੀਰੇ।
ਹਾਂ ਠੀਕ, ਸੀਲ ਠੰਡੀ ਆ ਹਨਾ, ਉਵੇਂ ਹੈ ਨਹੀਂ ਲੱਤ ਲੁੱਤ ਚੱਕਣ ਦਾ ਤਰੀਕਾ।
ਇਹ ਆ
ਨਹੀਂ ਠੀਕ ਆ ਯਾਰ ਬਾਈ, ਓਕੇ ਆ। ਲੈ ਆ ਜਾ ਕਰਾਂ ਦੀ ਮੈਂ ਬਕਸੇ ਵੱਡੇ ਆ।
ਫੜ ਲੈਂਦੇ, ਬੰਦੇ ਬੰਦੇ।
ਲੈ ਪੁੱਤ ਫੜ ਕੇ ਲੈ ਵੀ ਬਾਈ, ਇੱਥੇ ਅੱਗੇ ਹੀ ਬਣਦੇ ਭਾਵੇਂ ਦੀ ਕੋਈ ਨਾ। ਲੈ ਵੇਖੋ ਬਾਈ ਚਵਾਈ ਚਵਾਈ ਕਰਾਂ ਦੀ। ਨਹੀਂ ਠੀਕ, ਚੋਲਾਂ ਦਾ ਬਾਈ ਹੈ ਮੁੰਡਾ ਚਵਾਈ ਕਰਨ।
ਹਾਂ ਹਾਂ, ਚੋਆਈ ਚੋਈ ਚੋ। ਹਾਂ ਇਹ ਚਾਹੇ ਇੱਧਰ ਬਹਿ ਕੇ ਚੋਲਾ, ਜਿਵੇਂ ਮਰਜ਼ੀ ਬਹਿ ਕੇ ਚੋਲਾ।
ਠੀਕ ਆ, ਠੀਕ ਆ। ਫਿਰ
ਹਾਂ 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 ਹਾਂ,
ਗਾਣੇ ਦਾ ਬਾਲੇ ਮੂਸੇ ਵਾਲੇ ਦੇ ਸੁਣਦਾ ਲੱਗਦਾ ਮੈਨੂੰ ਹਨਾ। ਹਾਂ ਚੱਲ ਲੈ, ਨਹੀਂ ਠੀਕ ਆ, ਖਿੱਚ ਕੇ ਖਿੱਚ ਕੇ, ਜਿਵੇਂ ਗਾਣੇ ਦੀ ਜਿਵੇਂ ਫਿਰਨੀ ਤੋਂ ਆਵਾਜ਼ ਕਰਕੇ ਗਾਣੇ ਦੀ ਲੰਘਦਾ ਹੁਣ ਉਵੇਂ ਚੋ ਇਹਨੂੰ ਹਨਾ ਬਾਈ।
ਪੂਰਾ ਜ਼ੋਰ ਨਾ ਬਾਲਟੀ ਖੜ ਕੇ। ਹਾਂ ਹਾਂ ਹਾਂ,
ਹਾਂ, ਦੂਜੇ ਤਰ੍ਹਾਂ ਦੀਆਂ ਮਾਰਦੇ ਪੁੱਤ ਇਹ।
ਦੂਏ ਦੀ ਮਾਰਦੇ।
ਨਹੀਂ ਚੋਣ ਬਹੁਤ ਚੰਗਾ ਲੱਗਾ ਹਨਾ ਬਾਈ।
ਹਾਂ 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 ਬਾਈ,
ਅੱਛਾ, ਇਹ ਕਿੰਨੇ ਦੀ ਕਾਟੇ ਪਾਟੇ ਪਹੁੰਚ ਜਾਵਾਂ?
ਇੱਕੋ ਹੀ ਗੱਲ,
ਇੱਕੋ ਹੀ ਗੱਲ, ਹਾਂ ਤੇ ਨਾ। ਹਾਂ,
47,000 ਰੁਪਏ ਦੀ।
ਜਿਸ ਨੂੰ ਜਮਾ ਹੀ ਐ ਕਹੇ ਸਾਬੇ ਲੁਧਿਆਣੇ ਵਾਲਾ, ਮੈਂ ਕਿਹਾ ਇੰਨੇ ਦੀ ਦੇਣੀ ਹੈ ਬਸ ਗੱਲ ਕਰ।
ਹਾਂ ਬਾਕੀ ਤੂੰ ਦੇਖ ਲੈ ਵੀਰੇ।
ਮੈਂ 40 ਦੀ ਕਹਿੰਦਾ ਸੀ, 40 ਦੀ।
ਹੈਂ
ਮੈਂ 35 ਕਹਿਣ ਨੂੰ ਫਿਰਦਾ, ਮੈਂ 40 ਕਹੂੰਗਾ ਹੁਣ। ਸੀਲ ਠੰਡੀ ਲੱਗੀ ਮੈਨੂੰ ਚੋਣ ਚਾਨ ਨੂੰ ਹੈ, ਜਾਣ ਦੇ ਯਾਰ ਕੋਣ।
ਚੱਲ ਹੋ ਜਾਣ ਦੇ ਯਾਰ। ਹੇ ਆ ਹੇ, ਹਾਂ ਕੋਈ ਨਹੀਂ।
ਹਾਂ ਨਿਬੇੜ ਕਰ। ਹਾਂ, ਨੰਬਰ ਕਿੰਨਾ ਆਪਣਾ ਯਾਰ?
ਹਾਂ 8437574190, 8437574190।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਇਸ ਨੰਬਰ।
ਸਿੰਦੇ ਤੂੰ ਬੈਠ ਮੱਲ, ਤੂੰ ਬੈਠ।
ਹਾਂ ਲੈ ਪੁੱਤ ਬੈਠ, ਦੋਵੇਂ ਬੈਠ ਜਾਓ, ਦੋਵੇਂ ਬਾਲੇ ਦੋਵੇਂ।
ਹਾਂ ਨਹੀਂ ਨਹੀਂ, ਇੱਕ ਬੰਦਾ ਉਹੀ ਬੈਠੂ, ਇੱਕ ਹੀ ਪਰਲੇ ਪਾਸੇ।
ਹਾਂ ਅੱਛਾ, ਇਹ ਵੀ ਨਾ।
ਉਹ ਬੈਠ ਸਕਦਾ ਆਪਾਂ ਵੀ ਐਵੇਂ ਕੀ ਪਤਾ ਹੁੰਦਾ ਡੰਗਰ ਦਾ ਕੀ ਉਹ ਹੋ ਜੇ।
ਹਾਂ ਨਹੀਂ ਆਹ ਤਾਂ ਠੀਕ ਆ ਯਾਰ, ਜਿਹੜਾ ਮਰਜ਼ੀ ਚੋਈ ਜਾਵੇ ਹਨਾ।
ਹਾਂ ਹਾਂ
ਲੈ ਆਹ ਚਵਾਈ ਆ, ਆਹ ਮੁੰਡੇ ਦੀ ਆਵਾਜ਼ ਵਾਕਿਆ ਸਪੀਕਰ ਦੇ ਵਿੱਚ ਜਿਵੇਂ ਗਾਣੇ ਦੀ ਕੱਢ ਛੱਡਦਾ ਹੋਊਗਾ ਨਾ, ਉਵੇਂ ਕੱਢਦਾ ਗਾਵਾਂ ਦੀ ਤਾਰ।
ਹਾਂ ਹਾਂ,
ਆਹ ਤਾਂ ਹੋਈ ਨਾ ਗੱਲ। ਲੈ ਠੀਕ ਆ ਬਾਈ। ਇਹ ਨਾਂ ਕੀ ਆ ਮੁੰਡੇ ਦਾ ਜਿਹੜਾ ਚਵਾਈ ਕਰਦਾ ਬਾਈ?
ਇਹ ਆਪਣੇ ਮੁੰਡਾ, ਇੰਦਾ ਮੁੰਡਾ ਇੰਦਰਪ੍ਰੀਤ ਆ। ਹਾਂ ਹਾਂ, ਆਪਣੇ ਮੁੰਡਾ।
ਇੰਦਰਪ੍ਰੀਤ ਹੈ ਆਪਣੇ। ਤੇ ਆਹ ਬਾਈ ਇਹ ਦੋਵੇਂ ਯਾਰ ਆ ਹੈ।
ਹਾਂ, ਇਹ ਆ ਮਿੱਤਰ ਬੇਲੀ ਆ। ਹਾਂ ਯਾਰ ਬੇਲੀ ਆ।
ਇਹ ਆਇਆ ਹੋਣਾ ਵੀਡੀਓ ਵੇਖਣ ਮਾਰੇ, ਵੀਡੀਓ ਕਿਵੇਂ ਬਣਦੀ ਆ ਹਨਾ।
ਹਾਂ ਹਾਂ ਹਾਂ, ਕਿਵੇਂ ਬਣਦੀ ਆ। ਹਾਂ ਹਾਂ, ਇਹ ਹੂੰ।
ਹਾਂ ਠੀਕ ਆ ਬਾਈ, ਠੀਕ ਆ। ਲੈ ਵੀ ਇਹ ਸੀਗੇ ਬਾਈ ਜਾਨਵਰ ਬਾਈ ਹੁਣਿਆਂ ਦੇ। ਪਿੰਡ ਹੈਗਾ ਵਾ ਲੋਟਬੱਦੀ ਤੇ ਜ਼ਿਲ੍ਹਾ ਹੈਗਾ ਵਾ ਲੁਧਿਆਣਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ। ਧੰਨਵਾਦ।